ਬਠਿੰਡਾ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਵਾਪਰ ਗਿਆ ਹੈ। ਮਹਾ ਪੰਚਾਇਤ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਕਿਸਾਨਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਮਿੰਨੀ ਬੱਸ ਜਿਹੜੀ ਆ ਕਿਸਾਨਾਂ ਦੇ ਨਾਲ ਭਰੀ ਹੋਈ ਸੀ। ਵੀਹ ਤੋਂ ਪੱਚੀ ਕਿਸਾਨ ਇਸ ਬੱਸ ਦੇ ਵਿੱਚ ਸਵਾਰ ਦੱਸੇ ਜਾ ਰਹੇ ਸੀ, ਜਿਨ੍ਹਾਂ ਨੇ ਮਹਾ ਪੰਚਾਇਤ ਦੇ ਵਿੱਚ ਸ਼ਿਰਕਤ ਕਰਨੀ ਸੀ। ਟੋਹਾਣਾ ਦੇ ਵਿੱਚ ਜਿਹੜੀ ਅੱਜ ਮਹਾ ਪੰਚਾਇਤ ਹੋ ਰਹੀ ਹੈ, ਐਸਕੇਐਮ ਦੇ ਵੱਲੋਂ ਟੋਹਾਣਾ ਦੇ ਵਿੱਚ ਜਿਹੜੀ ਮਹਾ ਪੰਚਾਇਤ ਕੀਤੀ ਗਈ ਹੈ, ਉਸ ਪੰਚਾਇਤ ਦੇ ਵਿੱਚ ਇਹਨਾਂ ਕਿਸਾਨਾਂ ਨੇ ਸ਼ਾਮਿਲ ਹੋਣਾ ਸੀ। ਵੀਹ ਤੋਂ ਪੱਚੀ ਕਿਸਾਨ ਇਸ ਬੱਸ ਦੇ ਵਿੱਚ ਸਵਾਰ ਦੱਸੇ ਜਾ ਰਹੇ ਸੀਗੇ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ, ਤਸਵੀਰਾਂ ਬਿਲਕੁਲ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਠਿੰਡਾ ਤਲਵੰਡੀ ਸਾਬੋ ਮੇਨ ਹਾਈਵੇ ਤੇ ਇਹ ਵੱਡਾ ਹਾਦਸਾ ਵਾਪਰ ਗਿਆ। ਕਿਸਾਨਾਂ ਦੇ ਨਾਲ ਭਰੀ ਬੱਸ ਪਲਟ ਚੁੱਕੀ ਹੈ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਰਫ਼ਤਾਰ ਦੱਸਿਆ ਜਾ ਰਿਹਾ ਕਿ ਥੋੜੀ ਤੇਜ਼ ਸੀ। ਤੇਜ਼ ਰਫ਼ਤਾਰ ਹੋਣ ਦੇ ਕਾਰਨ, ਸੰਘਣੀ ਧੁੰਦ ਹੋਣ ਦੇ ਕਾਰਨ ਜਿਹੜਾ ਬੈਲੈਂਸ ਸੀਗਾ ਉਹ ਵਿਗੜ ਗਿਆ, ਅਨਬੈਲੈਂਸ ਹੋ ਗਈ ਬੱਸ ਤੇ ਉਸ ਤੋਂ ਬਾਅਦ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ। ਡਿਵਾਈਡਰ ਦੇ ਨਾਲ ਟਕਰਾਉਣ ਤੋਂ ਬਾਅਦ ਦੇ ਵਿੱਚ ਬੱਸ ਇੱਕ ਤੋਂ ਤਿੰਨ ਪਲਟੀਆਂ ਜਿਹੜੀਆਂ ਉਹ ਖਾਂਦੀ ਹੈ ਔਰ ਸ਼ੀਸ਼ੇ ਤੱਕ ਟੁੱਟ ਚੁੱਕੇ ਨੇ। ਬੱਸ ਦਾ ਜੋ ਹਾਲ ਬਣਿਆ ਹੈ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਠਿੰਡਾ ਤਲਵੰਡੀ ਸਾਬੋ ਸੜਕ ਤੇ ਇਹ ਇੱਕ ਹੋਰ ਵੱਡਾ ਹਾਦਸਾ ਵਾਪਰ ਗਿਆ ਹੈ ਟੋਹਾਣਾ ਮਹਾਪੰਚਾਇਤ ਦੇ ਵਿੱਚ। ਇਹ ਇਹ ਉਗਰਾਹਾਂ ਜਥੇਬੰਦੀ ਦੇ ਨਾਲ ਦੱਸਿਆ ਜਾ ਰਿਹਾ ਕਿ ਕਿਸਾਨ ਜਿਹੜੇ ਆ ਉਹ ਸੰਬੰਧ ਰੱਖਦੇ ਆ ਉਗਰਾਹਾਂ ਜਥੇਬੰਦੀ ਦੇ। ਸੋ ਅੱਜ ਦੋ ਮਹਾਪੰਚਾਇਤਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਇੱਕ ਟੋਹਾਣਾ ਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਵੱਲੋਂ ਮਹਾਪੰਚਾਇਤ ਹੋ ਰਹੀ ਹੈ ਔਰ ਦੂਸਰੇ ਪਾਸੇ ਖਨੌਰੀ ਬਾਰਡਰ ਤੇ ਡੱਲੇਵਾਲ ਹੁਣਾਂ ਦੇ ਵੱਲੋਂ ਇੱਕ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਔਰ ਦੋਨਾਂ ਹੀ ਮਹਾਪੰਚਾਇਤਾਂ ਦਾ ਇਹ ਆਪੋ ਵੱਡੋ ਵੱਡਾ ਦਾਅਵਾ ਹੈ ਕਿ ਸਾਡੀ ਪੰਚਾਇਤ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਤੇ ਲੋਕ ਪਹੁੰਚ ਰਹੇ ਨੇ। ਤਾਂ ਇਹ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਤੜਕਸਾਰ ਕੀ, ਕਿਉਂਕਿ ਸੰਘਣੀ ਧੁੰਦ ਦੇ ਕਾਰਨ ਇਹ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਸੰਘਣੀ ਧੁੰਦ ਕਾਰਨ ਇੱਕ ਤਾਂ ਰਫ਼ਤਾਰ ਤੇਜ਼ ਸੀ ਬੱਸ ਦੀ ਦੱਸਿਆ ਜਾ ਰਿਹਾ ਔਰ ਦੂਸਰਾ ਬੱਸ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਬੱਸ ਦਾ ਸੰਤੁਲਨ ਵਿਗੜਨ ਦੇ ਕਰਕੇ ਬੱਸ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ। ਵੀਹ ਤੋਂ ਪੱਚੀ ਕਿਸਾਨ ਵੱਖ-ਵੱਖ ਪਿੰਡਾਂ ਦੇ ਇੱਕ ਜਥੇਬੰਦੀ ਦੇ ਇਸ ਬੱਸ ਦੇ ਵਿੱਚ ਮੌਜੂਦ ਸੀ, ਜਿਹੜੇ ਟੋਹਾਣਾ ਮਹਾਪੰਚਾਇਤ ਦੇ ਵਿੱਚ ਸ਼ਿਰਕਤ ਕਰਨ ਦੇ ਵਾਸਤੇ ਪਹੁੰਚ ਰਹੇ ਸੀ, ਪਰ ਬਠਿੰਡਾ ਤਲਵੰਡੀ ਸਾਬੋ ਸੜਕ ਤੇ ਇਹ ਵੱਡਾ ਹਾਦਸਾ ਵਾਪਰ ਗਿਆ ਹੈ। ਕਿਸਾਨਾਂ ਦੇ ਨਾਲ ਭਰੀ ਬੱਸ ਪਲਟ ਚੁੱਕੀ ਹੈ ਤੇ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਕਿਸਾਨ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਕਾਫੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ ਹੈ। ਉਹ ਜੇਰੇ ਇਲਾਜ ਨੇ। ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਕਿਉਂਕਿ ਸੱਟਾਂ ਲੱਗੀਆਂ ਨੇ ਬੱਸ ਜਦੋਂ ਪਲਟੀ ਹੈ। ਔਰ ਬਾਕੀਆਂ ਦਾ ਇਹ ਕਹਿਣਾ ਕਿ ਗਣੀਮਤ ਰਹੀ ਹੈ, ਬਾਕੀ ਕਿਸਾਨਾਂ ਨੂੰ ਕੋਈ ਜ਼ਿਆਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਬੱਸ ਜਿਹੜੀ ਉਹ ਸਾਰੀ ਚਕਨਾਚੂਰ ਹੋ ਚੁੱਕੀ ਆ, ਮੂਹਰਿਓਂ ਸ਼ੀਸ਼ੇ ਵਗੈਰਾ ਸਾਰੇ ਟੁੱਟ ਚੁੱਕੇ ਨੇ, ਪਲਟੀਆਂ ਖਾਧੀਆਂ ਸੀਗੀਆਂ ਬੱਸ ਨੇ ਔਰ ਤਿੰਨ ਤੋਂ ਚਾਰ ਕਿਸਾਨ ਜੇਰੇ ਇਲਾਜ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਉਹਨਾਂ ਦੇ ਕਾਫੀ ਸੱਟਾਂ ਜਿਹੜੀਆਂ ਨੇ ਉਹ ਲੱਗੀਆਂ ਨੇ, ਬਾਕੀ ਕਿਸਾਨ ਸਹੀ ਸਲਾਮਤ ਹੈ। ਤਾਂ ਇਹ ਤਸਵੀਰਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਬਠਿੰਡਾ ਤਲਵੰਡੀ ਸਾਬੋ ਹਾਈਵੇ ਤੇ ਇਹ ਵੱਡਾ ਹਾਦਸਾ ਵਾਪਰ ਗਿਆ। ਟੋਹਾਣਾ ਮਹਾਪੰਚਾਇਤ ਦੇ ਵਿੱਚ ਕਿਸਾਨ ਸ਼ਾਮਲ ਹੋਣ ਲਈ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਹੀ ਬੱਸ ਜਿਹੜੀ